ਦੇਖੋ ਜੀ, ਪੱਠਿਆਂ ਵਾਲੀ ਰੇਹੜੀ ਕਿੱਦਾਂ ਲੱਗੀ, ਕਮੈਂਟ ਕਰਕੇ ਦੱਸਣਾ। ਇੱਕ ਛੋਟਾ ਜਿਹਾ ਬੱਚਾ 60 ਕਿਲੋ ਪੱਠੇ ਖਿੱਚ ਕੇ ਲਿਜਾ ਰਿਹਾ। ਪਲਟਾ ਨਾ ਦੀ, ਉਧਰ ਹੀ ਲੈ ਆ। ਲਾ ਦੇ ਜ਼ੋਰ ਗਿਆਨੀ। ਲੱਗਦਾ ਵੀ ਰੇਹੜੀ ਖੁੱਭ ਗਈ, ਗਿਆਨੀ ਦਾ ਜ਼ੋਰ ਜ਼ਿਆਦਾ ਲੱਗ ਗਿਆ। ਹੁਣ ਆਪਾਂ ਇਹਦੇ ਨਾਲ ਥੋੜ੍ਹੀ ਜਿਹੀ ਹੈਲਪ ਕਰਾਉਂਦੇ ਆ। ਆਇਆ ਫਿਰ ਖਿੱਚ ਲਾ। ਉਹ ਕੁੜੇ, ਸਿੱਧੀ ਲਾਈ, ਸਿੱਧੀ ਨਹੀਂ ਪਲਟ ਜੂਗੀ। ਥੱਲੇ ਕਰ, ਥੱਲੇ ਖਿੱਚ ਫਿਰ। ਲਓ ਵੀ ਰੇਹੜੀ ਫੇਰ ਖੁੱਭ ਗਈ। ਗਿਆਨੀ ਦਾ ਆਪਾਂ ਦੋ ਵਾਰੀ ਜ਼ਿਆਦਾ ਜ਼ੋਰ ਲਵਾਤਾ, ਟਾਇਰ ਫਸ ਗਈ ਸੀ ਰੇਹੜੀ ਦੇ। ਬਾਕੀ ਪੱਧਰ ਜ਼ਮੀਨ ਦੇ ਵਿੱਚ ਤੈਨੂੰ ਕੋਈ ਦਿੱਕਤ ਨਹੀਂ ਆਉਂਦੀ ਖਿੱਚਣ ਵਿੱਚ। ਛੋਟਾ ਜਿਹਾ ਬੱਚਾ ਹੀ ਆਰਾਮਦਾਰ ਨਾਲ ਖਿੱਚ ਕੇ ਲੈ ਜਾਂਦਾ।